ਤੇ ਪੰਜਾਬ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਬਾਹਰ ਜਾਣ ਦੇ ਨਾਂ ਦੇ ਉੱਤੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹਾ ਹੀ ਕੁਝ ਸੰਗਰੂਰ ਦੇ ਵਿਖੇ ਇੱਕ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਉੱਤੇ ਆਰੋਪ ਲੱਗੇ ਨੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਨੂੰ ਨਾਲ ਲੈ ਕੇ ਇੱਕ ਵਿਅਕਤੀ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਉੱਥੇ ਪਹੁੰਚਦਾ ਹੈ ਅਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਆਪਣੀ ਬੇਟੀ ਦੀ ਫਾਈਲ ਇਸ ਇਮੀਗ੍ਰੇਸ਼ਨ ਦਫ਼ਤਰ ਦੇ ਵਿਖੇ ਲਗਾਈ ਸੀ। ਉਸ ਸਮੇਂ ਪਹਿਲਾਂ ਉਹਨਾਂ ਨੂੰ ਤਕਰੀਬਨ ਸਵਾ ਦੋ ਲੱਖ ਰੁਪਏ ਦਿੱਤਾ ਅਤੇ ਬਾਅਦ ਦੇ ਵਿੱਚ ਦਸ ਲੱਖ ਰੁਪਏ ਹੋਰ ਦੇ ਕੇ ਦਿੱਤਾ ਗਿਆ। ਦਸ ਲੱਖ ਰੁਪਏ ਮੋੜ ਦਿੱਤਾ, ਲੇਕਿਨ ਸਵਾ ਦੋ ਲੱਖ ਰੁਪਏ ਨਹੀਂ ਮੋੜਿਆ ਗਿਆ ਹੈ। ਕਈ ਵਾਰ ਗੇੜੇ ਮਾਰੇ ਗਏ, ਮਿੰਨਤਾਂ ਵੀ ਕੀਤੀਆਂ ਗਈਆਂ। ਆਗੂਆਂ ਨੇ ਕਿਹਾ ਕਿ ਜਦੋਂ ਤੱਕ ਪੈਸੇ ਵਾਪਸ ਨਹੀਂ ਕੀਤੇ ਜਾਂਦੇ, ਧਰਨਾ ਅਜੇ ਹੀ ਜਾਰੀ ਰਹੇਗਾ।
ਅੱਜ ਅਸੀਂ ਏਐਨਸੀ ਇਮੀਗ੍ਰੇਸ਼ਨ ਦੇ ਬਾਹਰ ਅੱਗੇ ਬੈਠੇ ਹਾਂ ਜੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਤੋਂ ਫਾਈਲ ਅਪਲਾਈ ਕਰਵਾਈ ਸੀਗੀ, ਜਿਸ ਦਾ ਇਹਨਾਂ ਨੇ ਫਾਈਲ ਦਾ ਚਾਰ ਸੱਤ ਦੋ ਲੱਖ ਰੁਪਏ ਲੈ ਲਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਨੇ ਕਿਹਾ ਵੀ ਆਪਣੇ ਅਕਾਊਂਟ ਦੇ ਵਿੱਚ ਦਸ ਲੱਖ ਰੁਪਏ ਹੋਰ ਰੱਖ ਦਿਓ। ਅਸੀਂ ਨੇ ਉਹ ਦਸ ਲੱਖ ਰੁਪਏ ਰੱਖਤਾ ਜੀ। ਇਹਨਾਂ ਨੇ ਬਾਰਾਂ ਲੱਖ ਰੁਪਏ ਦੇ ਵਿੱਚੋਂ ਦਸ ਲੱਖ ਤਾਂ ਅਸੀਂ ਅਕਾਊਂਟ ਦੇ ਵਿੱਚ ਇਹਨਾਂ ਤੋਂ ਪਹਿਲਾਂ ਵਾਪਸ ਲੈ ਲਿਆ ਸੀਗਾ ਜੀ, ਤੇ ਉਸ ਦਾ ਕੁਛ ਐਫ ਡੀਆਂ ਵਿਆਜ ਕੱਟ ਕੇ ਇਹਨਾਂ ਨੇ ਦੋ ਲੱਖ ਦਸ ਹਜ਼ਾਰ ਰੁਪਏ ਸਾਡਾ ਰਫਾ ਦਫਾ ਕਰਤਾ ਜੀ। ਨਾ ਹੀ ਤਾਂ ਕੁੜੀ ਦੀ ਆਸਟ੍ਰੇਲੀਆ ਦੀ ਕੋਈ ਫਾਈਲ ਲਾਈ ਹੈ ਤੇ ਨਾ ਹੀ ਇਹਨਾਂ ਨੇ ਕੁਛ ਕੀਤਾ ਹੈਗਾ। ਹੁਣ ਇਹਨਾਂ ਤੋਂ ਜਦੋਂ ਅਸੀਂ ਨੇ ਕਿਹਾ ਵੀ ਸਾਡਾ ਦੋ ਲੱਖ ਦਸ ਹਜ਼ਾਰ ਰੁਪਇਆ ਤੁਸੀਂ ਵਾਪਸ ਕਰੋ, ਤਾਂ ਉਸ ਤੋਂ ਬਾਅਦ ਇਹ ਕਹਿੰਦੇ ਜੀ ਸਾਡੇ ਤਾਂ ਖਰਚੇ ਹੋਰ ਵੱਧ ਗਏ। ਅਸੀਂ ਕਿਹਾ ਵੀ ਸਾਨੂੰ ਕੁਛ ਨਾ ਕੁਛ ਤਾਂ ਪ੍ਰੂਫ ਦਿਓ ਵੀ ਤੁਸੀਂ ਖਰਚੇ ਕਰੇ ਕਾਸਤੇ ਨੇ। ਨਾ ਹੀ ਤਾਂ ਇਹ ਕੋਈ ਪ੍ਰੂਫ ਦੇ ਰਹੇ ਨੇਗੇ, ਨਾ ਹੀ ਕੋਈ ਗੱਲਬਾਤ ਕਰਨ ਹੋਰ ਨੇ। ਹੁਣ ਸਾਡੇ ਨਾਲ ਬੀਕੇਯੂ ਉਗਰਾਹਾਂ ਜਥੇਬੰਦੀ ਦਿੜਬਾ ਦੇ ਆਗੂ ਆਏ ਸੀਗੇ, ਨਾ ਹੀ ਉਹਨਾਂ ਨੂੰ ਮਿਲਣ ਤੋਂ ਇਹਨਾਂ ਨੇ ਇਨਕਾਰ ਕਰਤਾ ਵੀ ਉਹਨਾਂ ਨੇ ਆਗੂ ਨੇ ਕਿਹਾ ਸੀ ਵੀ ਆ ਕੇ ਤੁਸੀਂ ਗੱਲਬਾਤ ਕਰੋ। ਇਹ ਕਹਿੰਦਾ ਜੀ ਦੋ ਬੰਦੇ ਮੇਰੇ ਦਫ਼ਤਰ 'ਚ ਆ ਜਾਓ, ਮੈਂ ਨੀਚੇ ਨਹੀਂ ਆਉਣਾ। ਇਹਨਾਂ ਨੇ ਕਿਹਾ ਵੀ ਦੇਖੋ ਪ੍ਰਸ਼ਾਸਨ ਵੀ ਤਾਂ ਆ ਕੇ ਉਹ ਲੈ ਸਕਦਾ, ਲੈ ਲੈਂਦਾ ਆਪਣਾ ਮੰਗ ਪੱਤਰ। ਇਹ ਕਹਿੰਦਾ ਜੀ ਪ੍ਰਸ਼ਾਸਨ ਦਾ ਵੱਖਰਾ ਹੋਇਆ, ਮੇਰਾ ਤਾਂ ਨਿਯਮ ਹੀ ਅਲੱਗ ਨੇਗੇ। ਇਸ ਕਰਕੇ ਸਾਨੂੰ ਮਜਬੂਰਨ ਅੱਜ ਇਸ ਦੇ ਗੇਟ ਅੱਗੇ ਆ ਕੇ ਬੈਠਣਾ ਪੈ ਗਿਆ।